ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਫੈਸਲੇ ਲਏ ਗਏ ਸਨ। ਉਸ ਤੋਂ ਬਾਅਦ ਪਾਕਿਸਤਾਨੀ ਨਾਗਰਿਕ ਜੋ ਭਾਰਤ ਆਏ ਸਨ, ਉਹ ਵਾਪਸ ਪਾਕਿਸਤਾਨ ਜਾਣੇ ਸ਼ੁਰੂ ਹੋ ਗਏ ਨੇ। ਪਾਕਿਸਤਾਨ ਵਿੱਚ ਭਾਰਤੀ ਨਾਗਰਿਕ ਗਏ ਨੇ ਤੇ ਵਾਪਸ ਵੀ ਪਰਤ ਰਹੇ ਨੇ। ਅਟਾਰੀ ਵਾਹਗਾ ਬਾਰਡਰ ਤੋਂ ਪਾਕਿਸਤਾਨੀ ਨਾਗਰਿਕ ਜੋ ਵਤਨ ਗਏ ਨੇ, ਉਹ ਇੱਕ ਸੌ ਇਕਾਨਵੇਂ ਦੇ ਕਰੀਬ ਨੇ। ਪਾਕਿਸਤਾਨ ਤੋਂ ਜੋ ਭਾਰਤੀ ਨਾਗਰਿਕ ਅਟਾਰੀ ਵਾਹਗਾ ਸਰਹੱਦ ਰਾਹੀਂ ਭਾਰਤ ਪਹੁੰਚੇ ਨੇ, ਉਹ ਦੋ ਸੌ ਇਕਿਆਸੀ ਦੇ ਕਰੀਬ ਨੇ। ਪ੍ਰੋਟੋਕੋਲ ਅਧਿਕਾਰੀਆਂ ਨੇ ਦੱਸਿਆ ਕਿ ਤੀਹ ਅਪ੍ਰੈਲ ਤੱਕ ਇੱਕ ਦੂਜੇ ਦੇਸ਼ਾਂ ਵਿੱਚ ਗਏ ਨੇ ਤੇ ਉਹ ਵਾਪਸ ਵਤਨ ਪਰਤ ਸਕਦੇ ਨੇ ਤੇ ਅੜਤਾਲੀ ਘੰਟੇ ਦਾ ਸਮਾਂ ਜੋ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਹੈ, ਉਹ ਡਿਪਲੋਮੈਟ ਅਧਿਕਾਰੀਆਂ ਨੂੰ ਦਿੱਤਾ ਗਿਆ ਸੀ।
ਮੇਰਾ ਨਾਮ ਅਰੁਣ ਮਾਲ ਜੀ, ਮੈਂ ਅ, ਅਟਾਰੀ ਬਾਰਡਰ ਦੇ ਪ੍ਰੋਟੋਕਾਲ ਅਫਸਰ ਪੋਸਟਡ ਹਾਂ ਜੀ। ਅੱਜ ਇੱਕ ਸੌ ਇਕਾਨਵੇਂ ਪਾਕਿਸਤਾਨੀ ਜਿਹੜੇ ਆ ਨੈਸ਼ਨੈਲਿਟੀ ਦੇ ਪਰਸਨ ਆ, ਜਿਨ੍ਹਾਂ ਵਿੱਚ ਲੇਡੀਜ਼, ਔਰਤਾਂ, ਬੱਚੇ, ਉਹ ਅੱਜ ਭਾਰਤ ਤੋਂ ਪਾਕਿਸਤਾਨ ਗਏ ਆ ਤੇ ਦੋ ਸੌ ਸਤਾਸੀ ਜਿਹੜੇ ਆ ਭਾਰਤੀ ਜਿਹੜੇ ਪਾਕਿਸਤਾਨ ਦੇ ਵਿੱਚ ਔਨ ਵੀਜ਼ਾ ਗਏ ਸੀ, ਉਹ ਵਾਪਸ ਆਏ ਗਏ। ਜੇ ਆਪਾਂ ਬ੍ਰੇਕਅਪ ਕੀਤਾ ਜਾਵੇ ਤੇ ਅਠਾਈ ਕੱਲ ਗਏ ਸੀਗੇ ਪਾਕ ਨੈਸ਼ਨਲ, ਇੱਕ ਸੌ ਇਕਾਨਵੇਂ ਅੱਜ, ਯਾਨੀ ਕਿ ਦੋ ਸੌ ਉਨੱਤੀ ਪਾਕ ਨੈਸ਼ਨਲ ਜਿਹੜੇ ਆ ਉਹ ਭਾਰਤ ਤੋਂ ਪਾਕਿਸਤਾਨ ਚਲ ਗਏ ਆ। ਇਸੇ ਤਰੀਕੇ ਨਾਲ ਕੱਲ ਇੱਕ ਸੌ ਪੰਜ ਤੇ ਅੱਜ ਦੋ ਸੌ ਸਤਾਸੀ, ਤਿੰਨ ਸੌ ਬਾਨਵੇਂ ਭਾਰਤੀ ਨਾਗਰਿਕ ਜਿਹੜੇ ਪਾਕਿਸਤਾਨ ਦੇ ਵਿੱਚ ਔਨ ਵੀਜ਼ਾ ਗਏ ਸੀਗੇ, ਉਹ ਵਾਪਸ ਆ ਚੁੱਕੇ। ਨਹੀਂ ਨਹੀਂ ਨਹੀਂ, ਕੋਈ ਇਹੋ ਜਿਹਾ ਨਹੀਂਗਾ ਜੀ। ਔਨ ਵੀਜ਼ਾ ਗਏ ਸੀ, ਸਾਰੇ ਔਨ ਵੀਜ਼ਾ ਰਹੇ। ਜੇ ਡਿਪੋਰਟ ਵਾਲਾ ਕੰਮ ਹੁੰਦਾ ਤਾਂ ਉਹਦੇ ਬਾਰੇ ਇੱਕ ਅਹ, ਵੱਖਰਾ ਲੈਟਰ ਵਗੈਰਾ ਹੁੰਦੀ ਹੈ, ਉਹਦੇ ਬਾਰੇ ਇੰਟੀਮੇਸ਼ਨ ਹੁੰਦੀ ਹੈ। ਇਹੋ ਜਿਹੀ ਕੋਈ ਨੋਟਿਸ ਗੱਲ ਨਹੀਂ। ਹਾਂਜੀ ਹਾਂਜੀ, ਜਿਹੜੇ ਡਿਪਲੋਮੇਟ ਦੇ ਅਫੀਸ਼ੀਅਲ, ਉਹਨਾਂ ਨੂੰ ਤੇ ਅੜਤਾਲੀ ਘੰਟੇ ਦਾ ਟਾਈਮ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਜੇ ਦੇਖਿਆ ਜਾਵੇ, ਨਾਰਮਲ ਪੈਸੇਂਜਰ ਜਿਹੜੇ ਇੱਕ ਦੂਜੀ ਕੰਟਰੀ ਵਿੱਚ ਕ੍ਰਾਸ ਕਰਕੇ ਗਏ ਨੇ ਔਨ ਵੀਜ਼ਾ, ਉਹਨਾਂ ਨੂੰ ਤੀਹ ਤਰੀਕ ਦਾ, ਤੀਹ ਅਪ੍ਰੈਲ ਤੱਕ ਦਾ ਟਾਈਮ ਦਿੱਤਾ ਗਿਆ ਵੀ ਤੁਸੀਂ ਆਪਣੀ ਆਪਣੀ ਕੰਟਰੀ ਵਾਪਸ ਜਾਓ। ਅੱਜ ਕੱਲ੍ਹ ਨਾਲੋਂ ਅੱਜ ਥੋੜ੍ਹਾ ਜਿਹਾ ਅ, ਸੈਲਾਨੀ ਘੱਟ ਦੇਖਣ ਨੂੰ ਮਿਲੇ ਆ, ਕਿਉਂਕਿ ਨਿਊਜ਼ ਚੈਨਲ ਤੇ ਜਿਹੜੀ ਖਬਰ ਦੇਖ ਰਹੇ ਆ, ਕੁਝ ਵੈਸੇ ਨਹੀਂ ਆ ਰਹੇ, ਪਰ ਜਿਨ੍ਹਾਂ ਨੇ ਆਉਣਾ ਉਹ ਆ ਚੁੱਕੇ ਹੋਏ ਨੇ। ਸਾਢੇ ਪੰਜ ਤੋਂ ਛੇ ਦਾ ਪਰੇਡ ਦਾ ਟਾਈਮ ਹੈ ਤੇ ਉਦੋਂ ਕਲੀਅਰ ਹੋਏਗਾ ਜੀ।
ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਫੈਸਲੇ ਲਏ ਗਏ ਸਨ। ਉਸ ਤੋਂ ਬਾਅਦ ਪਾਕਿਸਤਾਨੀ ਨਾਗਰਿਕ ਜੋ ਭਾਰਤ ਆਏ ਸਨ, ਉਹ ਵਾਪਸ ਪਾਕਿਸਤਾਨ ਜਾਣੇ ਸ਼ੁਰੂ ਹੋ ਗਏ ਨੇ। ਪਾਕਿਸਤਾਨ ਵਿੱਚ ਭਾਰਤੀ ਨਾਗਰਿਕ ਗਏ ਨੇ ਤੇ ਵਾਪਸ ਵੀ ਪਰਤ ਰਹੇ ਨੇ। ਅਟਾਰੀ ਵਾਹਗਾ ਬਾਰਡਰ ਤੋਂ ਪਾਕਿਸਤਾਨੀ ਨਾਗਰਿਕ ਜੋ ਵਤਨ ਗਏ ਨੇ, ਉਹ ਇੱਕ ਸੌ ਇਕਾਨਵੇਂ ਦੇ ਕਰੀਬ ਨੇ। ਪਾਕਿਸਤਾਨ ਤੋਂ ਜੋ ਭਾਰਤੀ ਨਾਗਰਿਕ ਅਟਾਰੀ ਵਾਹਗਾ ਸਰਹੱਦ ਰਾਹੀਂ ਭਾਰਤ ਪਹੁੰਚੇ ਨੇ, ਉਹ ਦੋ ਸੌ ਇਕਿਆਸੀ ਦੇ ਕਰੀਬ ਨੇ। ਪ੍ਰੋਟੋਕੋਲ ਅਧਿਕਾਰੀਆਂ ਨੇ ਦੱਸਿਆ ਕਿ ਤੀਹ ਅਪ੍ਰੈਲ ਤੱਕ ਇੱਕ ਦੂਜੇ ਦੇਸ਼ਾਂ ਵਿੱਚ ਗਏ ਨੇ ਤੇ ਉਹ ਵਾਪਸ ਵਤਨ ਪਰਤ ਸਕਦੇ ਨੇ ਤੇ ਅੜਤਾਲੀ ਘੰਟੇ ਦਾ ਸਮਾਂ ਜੋ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਹੈ, ਉਹ ਡਿਪਲੋਮੈਟ ਅਧਿਕਾਰੀਆਂ ਨੂੰ ਦਿੱਤਾ ਗਿਆ ਸੀ।
ਮੇਰਾ ਨਾਮ ਅਰੁਣ ਮਾਲ ਜੀ, ਮੈਂ ਅ, ਅਟਾਰੀ ਬਾਰਡਰ ਦੇ ਪ੍ਰੋਟੋਕਾਲ ਅਫਸਰ ਪੋਸਟਡ ਹਾਂ ਜੀ। ਅੱਜ ਇੱਕ ਸੌ ਇਕਾਨਵੇਂ ਪਾਕਿਸਤਾਨੀ ਜਿਹੜੇ ਆ ਨੈਸ਼ਨੈਲਿਟੀ ਦੇ ਪਰਸਨ ਆ, ਜਿਨ੍ਹਾਂ ਵਿੱਚ ਲੇਡੀਜ਼, ਔਰਤਾਂ, ਬੱਚੇ, ਉਹ ਅੱਜ ਭਾਰਤ ਤੋਂ ਪਾਕਿਸਤਾਨ ਗਏ ਆ ਤੇ ਦੋ ਸੌ ਸਤਾਸੀ ਜਿਹੜੇ ਆ ਭਾਰਤੀ ਜਿਹੜੇ ਪਾਕਿਸਤਾਨ ਦੇ ਵਿੱਚ ਔਨ ਵੀਜ਼ਾ ਗਏ ਸੀ, ਉਹ ਵਾਪਸ ਆਏ ਗਏ। ਜੇ ਆਪਾਂ ਬ੍ਰੇਕਅਪ ਕੀਤਾ ਜਾਵੇ ਤੇ ਅਠਾਈ ਕੱਲ ਗਏ ਸੀਗੇ ਪਾਕ ਨੈਸ਼ਨਲ, ਇੱਕ ਸੌ ਇਕਾਨਵੇਂ ਅੱਜ, ਯਾਨੀ ਕਿ ਦੋ ਸੌ ਉਨੱਤੀ ਪਾਕ ਨੈਸ਼ਨਲ ਜਿਹੜੇ ਆ ਉਹ ਭਾਰਤ ਤੋਂ ਪਾਕਿਸਤਾਨ ਚਲ ਗਏ ਆ। ਇਸੇ ਤਰੀਕੇ ਨਾਲ ਕੱਲ ਇੱਕ ਸੌ ਪੰਜ ਤੇ ਅੱਜ ਦੋ ਸੌ ਸਤਾਸੀ, ਤਿੰਨ ਸੌ ਬਾਨਵੇਂ ਭਾਰਤੀ ਨਾਗਰਿਕ ਜਿਹੜੇ ਪਾਕਿਸਤਾਨ ਦੇ ਵਿੱਚ ਔਨ ਵੀਜ਼ਾ ਗਏ ਸੀਗੇ, ਉਹ ਵਾਪਸ ਆ ਚੁੱਕੇ। ਨਹੀਂ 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 ਕੋਈ ਇਹੋ ਜਿਹਾ ਨਹੀਂਗਾ ਜੀ, ਔਨ ਵੀਜ਼ਾ ਗਏ ਸੀ, ਸਾਰੇ ਔਨ ਵੀਜ਼ਾ ਰਹੇ। ਜੇ ਡਿਪੋਰਟ ਵਾਲਾ ਕੰਮ ਹੁੰਦਾ ਤਾਂ ਉਹਦੇ ਬਾਰੇ ਇੱਕ ਅ, ਵੱਖਰਾ ਲੈਟਰ ਵਗੈਰਾ ਹੁੰਦੀ ਹੈ, ਉਹਦੇ ਬਾਰੇ ਇੰਟੀਮੇਸ਼ਨ ਹੁੰਦੀ ਹੈ। ਇਹੋ ਜਿਹੀ ਕੋਈ ਨੋਟਿਸ ਗੱਲ ਨਹੀਂ। ਹਾਂਜੀ ਹਾਂਜੀ ਜਿਹੜੇ ਡਿਪਲੋਮੇਟ ਦੇ ਅਫੀਸ਼ੀਅਲ, ਉਹਨਾਂ ਨੂੰ ਤੇ ਅੜਤਾਲੀ ਘੰਟੇ ਦਾ ਟਾਈਮ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਜੇ ਦੇਖਿਆ ਜਾਵੇ, ਨਾਰਮਲ ਪੈਸੇਂਜਰ ਜਿਹੜੇ ਇੱਕ ਦੂਜੀ ਕੰਟਰੀ ਵਿੱਚ ਕ੍ਰਾਸ ਕਰਕੇ ਗਏ ਨੇ ਔਨ ਵੀਜ਼ਾ, ਉਹਨਾਂ ਨੂੰ ਤੀਹ ਤਰੀਕ ਦਾ, ਤੀਹ ਅਪ੍ਰੈਲ ਤੱਕ ਦਾ ਟਾਈਮ ਦਿੱਤਾ ਗਿਆ ਵੀ ਤੁਸੀਂ ਆਪਣੀ ਆਪਣੀ ਕੰਟਰੀ ਵਾਪਸ ਜਾਓ। ਅੱਜ ਕੱਲ੍ਹ ਨਾਲੋਂ ਅੱਜ ਥੋੜ੍ਹਾ ਜਿਹਾ ਅ, ਸੈਲਾਨੀ ਘੱਟ ਦੇਖਣ ਨੂੰ ਮਿਲੇ ਆ, ਕਿਉਂਕਿ ਨਿਊਜ਼ ਚੈਨਲ ਤੇ ਜਿਹੜੀ ਖਬਰ ਦੇਖ ਰਹੇ ਆ, ਕੁਝ ਵੈਸੇ ਨਹੀਂ ਆ ਰਹੇ, ਪਰ ਜਿਨ੍ਹਾਂ ਨੇ ਆਉਣਾ ਉਹ ਆ ਚੁੱਕੇ ਹੋਏ ਨੇ। ਸਾਢੇ ਪੰਜ ਤੋਂ ਛੇ ਦਾ ਪਰੇਡ ਦਾ ਟਾਈਮ ਹੈ ਤੇ ਉਦੋਂ ਕਲੀਅਰ ਹੋਏਗਾ ਜੀ।